ਹਾਂਜੀ ਦੋਸਤੋ, ਕੀ ਹਾਲ ਹੈ ਜੀ? ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਜਲੰਧਰ ਜਲੰਧਰ ਹੈਂਡਲੂਮ ਦੀ ਸ਼ੋਪ ਦੇ ਉੱਤੇ, ਜਿੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਪਰਦੇ, ਚਾਦਰਾਂ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਹੈ ਜਿਹੜਾ ਮੈਨੂੰ ਆਪ ਨਹੀਂ ਪਤਾ। ਇੱਥੇ ਬੜਾ ਸਟਾਕ ਪਿਆ ਆ।
ਰਜਾਈਆਂ, ਕੰਬਲ।
ਇਹਦੇ ਬਾਰੇ ਤੁਹਾਨੂੰ ਇਸ ਸ਼ੋਪ ਦੇ ਓਨਰ ਦੱਸਣਗੇ। ਦੱਸੋ ਸਰ, ਕੀ ਕੀ ਇੱਥੇ ਮਿਲ?
ਹਾਂਜੀ, ਸਾਡੇ ਕੋਲ ਬੈੱਡ ਸ਼ੀਟਾਂ, ਰਜਾਈਆਂ, ਕੰਬਲ, ਬੈੱਡ ਜਿੱਦਾਂ ਦਾ ਮਰਜ਼ੀ ਲਓ, ਸੋਫਾ ਪੈਨਲ ਲਓ, ਪਰਦੇ ਲਓ, ਕੰਬਲ ਲਓ ਸਪੈਸ਼ਲ, ਕੋਈ ਦਿੱਕਤ ਨਹੀਂ।
ਅੱਛਾ, ਦੇਖੋ ਸਾਰਾ ਸਮਾਨ ਆ ਜੀ, ਜਿੰਨਾ ਵੀ ਤੁਸੀਂ ਦੇਖੋ ਸਾਰਾ ਹੋਲਸੇਲ ਦੇ ਵਿੱਚ ਆ। ਮਤਲਬ ਕਹਿ ਲਓ ਕਿ ਤੁਹਾਨੂੰ ਸਾਰਾ ਸਸਤੇ ਰੇਟ ਦੇ ਉੱਤੇ ਮਿਲੂਗਾ। ਤੁਸੀਂ ਇੱਥੇ ਜ਼ਰੂਰ ਆਓ। ਆ ਕੇ ਸਰ ਆਪਣਾ ਨੰਬਰ ਦੱਸ ਦਿਓ ਜੀ।
Eight four two seven six five one two seven five.
ਠੀਕ ਹੈ, ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦੀ ਚਾਦਰ, ਪਰਦੇ, ਹੋਰ ਸਰਾਣੇ, ਗਰਮ ਚਾਦਰਾਂ, ਤੋਲੀਏ, ਸਭ ਕੁਝ, ਮੈਟ ਵਗੈਰਾ ਮਿਲੂਗਾ।
ਤੋਲੀਏ,
ਤੁਸੀਂ ਜ਼ਰੂਰ ਆਉਣਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ। ਲੋਕੇਸ਼ਨ ਸਰ ਕੀ ਆ ਇੱਥੇ ਦੀ?
ਕੁਲਫੀ ਵਾਲਾ।
ਪੀਰ ਬੋਤਲਾ ਬਾਜ਼ਾਰ, ਜੋੜਾ ਗੇਟ।
ਹਾਂਜੀ।